ਕੀਤੀ ਗਈ ਇਹ ਬਹੁਤ ਵੱਡੀ ਨੇਕੀ ਦੇ ਕੰਮ ਵਿੱਚ ਇਕੱਤਰ ਹੋਏ ਹਾਂ ਔਰ ਲਾਇਬ੍ਰੇਰੀ ਔਰ ਸਟੱਡੀ ਸੈਂਟਰ ਜਿਸ ਦਾ ਕਿਆਮ ਬਹੁਤ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀ, ਇਹਦੇ ਲਈ ਜਿੱਥੇ ਬਾਕੀ ਲੋਕਾਂ ਦਾ ਕੋਈ ਨਾ ਕੋਈ ਉਜ਼ਰ ਹੋਊ, ਤੇ ਮੈਂ ਖੁਦ ਨੂੰ ਇਸ ਦਾ ਲਈ ਕਸੂਰਵਾਰ ਮੰਨਦਾ ਹਾਂ। ਜ਼ਿੰਮੇਦਾਰੀ ਜੋ ਤੁਸੀਂ ਮੇਰੇ ਸਪੁਰਦ ਕੀਤੀ ਹੈ, ਉਹ ਇਸ ਗੱਲ ਦਾ ਤਕਾਜ਼ਾ ਕਰਦੀ ਹੈ ਕਿ ਮੁਸਲਿਮ ਮਿੱਲਤ ਨੂੰ ਹਰ ਲਿਹਾਜ਼ ਨਾਲ ਅੱਗੇ ਲੈ ਜਾਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ। ਬਹਰਹਾਲ, ਦੇਰ ਨਾਲ ਹੀ ਸਹੀ, ਇੱਕ ਬਹੁਤ ਅੱਛਾ ਇੰਸਟੀਟਿਊਸ਼ਨ ਕਾਇਮ ਹੋਇਆ ਹੈ। ਔਰ ਜੇ ਆਪਾਂ ਲੋਕ ਜੋ ਸਮਾਜ ਦੇ ਜ਼ਿੰਮੇਦਾਰ ਲੋਕ ਹਾਂ, ਆਪਣੀ ਮਿੱਲਤ ਦੀ, ਆਪਣੇ ਸਮਾਜ ਦੀ ਹਾਲਤ ਬਦਲਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਤਾਂ ਅੱਲਾਹ ਤਾਲਾ ਵੀ ਮਦਦ ਨਹੀਂ ਫਰਮਾਉਂਦੇ। खुदा ने आज तक उस कौम की हालत नहीं बदली, न हो ख्याल जिसे खुद अपनी हालत के बदलने का। ਉਹ ਕੌਮਾਂ ਹਮੇਸ਼ਾ ਤਰੱਕੀ ਕਰਦੀਆਂ ਨੇ, ਸਰਬੁਲੰਦੀ ਤੇ ਪਹੁੰਚਦੀਆਂ ਨੇ, ਜਿਹੜੀਆਂ ਆਪਣੇ ਹਾਲਾਤ ਨੂੰ ਚੇਂਜ ਕਰਨ ਲਈ ਜੱਦੋਜਹਿਦ ਕਰਦੀਆਂ ਨੇ, ਉਪਰਾਲੇ ਕਰਦੀਆਂ ਨੇ, ਸਟਰਗਲ ਕਰਦੀਆਂ ਨੇ, ਤਹਿਕੀਕ ਕਰਦੀਆਂ ਨੇ, ਰਿਸਰਚ ਕਰਦੀਆਂ ਨੇ, ਅੱਗੇ ਵਧਦੀਆਂ ਨੇ, ਕੰਪੀਟੀਸ਼ਨ ਚ ਆਉਂਦੀਆਂ ਨੇ। ਔਰ ਮੈਂ ਇਸ ਗੱਲ ਲਈ ਵੀ ਮੁਬਾਰਕਬਾਦ ਪੇਸ਼ ਕਰਦਾ ਵਕਫ ਬੋਰਡ ਦੇ ਐਡਮਿਨਿਸਟ੍ਰੇਟਰ ਸਾਹਿਬ ਨੂੰ, ਸੀਈਓ ਸਾਹਿਬ ਨੂੰ, ਕਿ ਉਹਨਾਂ ਨੇ ਇਸ ਲਾਇਬ੍ਰੇਰੀ ਦਾ ਨਾਮ ਵਰਲਡ ਦੀ ਮਾਇਆ ਨਾਜ਼ ਸ਼ਖਸੀਅਤ, ਆਪਣੇ ਵਕਤ ਦੇ ਮੁਹੱਕਿਕ, ਫਲਸਫੀ ਔਰ ਸਕਾਲਰ, ਜਿਨ੍ਹਾਂ ਨੇ ਅਹਯਾਉਲ ਉਲੂਮ ਜੈਸੀ ਜ਼ਖੀਮ, ਮਤਲਬ ਕਿਤਾਬ ਔਰ ਜ਼ਖੀਰਾ ਜਮ੍ਹਾਂ ਕੀਤਾ ਇਸਲਾਮ ਦਾ, ਉਹਨਾਂ ਦੇ ਨਾਂ ਤੇ ਨਾਂ ਰੱਖਿਆ। ਇਹ ਇੱਕ ਖੁਸ਼ ਆਇੰਦ ਬਾਤ ਹੈ, ਬਹੁਤ ਹੀ ਕਾਬਿਲ ਮੁਬਾਰਕਬਾਦ ਗੱਲ ਹੈ।
ਮੈਂ ਪਹਿਲਾਂ ਵੀ, ਤੁਹਾਨੂੰ ਪਤਾ ਵੀ ਹੈ ਕਿ ਆਪਾਂ ਜਦੋਂ ਵੀ ਵਕਫ ਬੋਰਡ ਦੇ ਕੰਮ ਦੀ ਜ਼ਿੰਮੇਵਾਰੀ ਮਿਲੀ ਹੈ ਤਾਂ ਸਾਡਾ ਸਾਰਾ ਫੋਕਸ ਜਿਹੜਾ ਹੈਗਾ ਉਹ education, health care, skill development, ਇਹਦੇ ਤੇ ਮੋਸਟਲੀ ਰਹਿੰਦਾ ਹੈ, ਕਿਉਂਕਿ ਮੈਂ ਇਹ ਸਮਝਦਾ ਕਿ ਖਾਸ ਕਰ ਜਿਹੜਾ ਮਾਲੇਰਕੋਟਲਾ ਸ਼ਹਿਰ ਹੈ, ਮੇਰੀ ਆਪਣੀ ਰਾਏ ਇਹ ਹੈਗੀ ਹੈ ਕਿ ਜਿੱਥੇ ਮੁਸਲਿਮ ਆਬਾਦੀ ਮੈਜੋਰਿਟੀ ਵਿੱਚ ਹੋਏ ਤੇ ਜਿਹੜਾ ਧਾਰਮਿਕ ਵਾਲਾ ਮਸਲਾ ਹੈ ਉਹ ਉਹਨਾਂ ਨੂੰ ਖੁਦ ਸਾਂਭ ਲੈਣਾ ਚਾਹੀਦਾ। ਮਸਜਿਦ ਕਿਵੇਂ ਸਾਂਭਣੀ ਹੈ, ਮਸਜਿਦ ਦਾ ਇਮਾਮ ਸਾਹਿਬ ਦਾ ਪੈਸਾ ਕੌਣ ਦਊਗਾ, ਉਹ ਕਮਿਊਨਿਟੀ ਖੁਦ ਸਾਂਭ ਸਕਦੀ ਹੈ। ਜੇ ਕਮਿਊਨਿਟੀ ਆਪਣੇ ਧਰਮ ਦੇ ਵਾਸਤੇ 10 ਰੁਪਇਆ ਖਰਚਾ ਨਹੀਂ ਕਰ ਸਕਦੀ ਤਾਂ ਫਿਰ ਉਹਦੇ ਉੱਤੇ ਬਿਲਕੁਲ ਕੁਐਸਚਨ ਉੱਠ ਜਾਂਦਾ ਹੈ ਕਿ ਉਹਦੇ ਵਾਸਤੇ ਵੀ ਉਹ ਬੋਰਡ ਤੇ ਕਿਉਂ ਨਿਰਭਰ ਰਹੇ। ਸਾਡਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਇੱਕ ਤਾਲੀਮ, ਹੈਲਥ ਤੇ ਜੇ ਕੋਈ ਬਿਲਕੁਲ ਬੇਬਸ ਹੈ, ਬੇਸਹਾਰਾ ਹੈ, ਉਹਦੀ ਜਿਹੜੀ ਸਪੋਰਟ ਹੈ ਉਹ ਬੋਰਡ ਨੂੰ ਕਰਨੀ ਚਾਹੀਦੀ, ਕਿਉਂਕਿ ਬੋਰਡ ਦੇ ਆਪਣੇ ਜਿਹੜੇ ਸਰੋਤ ਹੈ ਉਹ ਵੀ ਲਿਮਿਟਿਡ ਹੈ। ਤੇ ਇਸ ਕਰਕੇ ਆਪਾਂ ਫੋਕਸ ਇਹਦੇ ਤੇ ਕਰ ਰਹੇ ਹਾਂ। ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ, ਆਪਾਂ ਉੱਥੇ ਅਲਾਮਾ ਇਕਬਾਲ ਲਾਇਬ੍ਰੇਰੀ ਦਾ ਸਟੱਡੀ ਸੈਂਟਰ ਬਣਾਇਆ ਸੀ। ਉਸ ਤੋਂ ਬਾਅਦ ਇੱਕ ਆਪਾਂ ਜਾਮਾ ਮਸਜਿਦ ਜਿਹੜੀ ਹੈ ਕਿ ਉੱਥੇ ਇੱਕ ਲਾਇਬ੍ਰੇਰੀ ਬਣਾਈ ਸੀ, ਤੇ ਇਹ ਤੀਜੀ ਵਾਲੀ ਲਾਇਬ੍ਰੇਰੀ। ਪਰ ਇਹ ਜਿਹੜੀ ਲਾਇਬ੍ਰੇਰੀ ਹੈ ਬਹੁਤ ਵਧੀਆ, ਤੁਸੀਂ ਵੇਖ ਵੀ ਰਹੇ ਹੋ, ਬਹੁਤ ਚੰਗਾ ਇਹਨਾਂ ਨੇ ਬਣਾਇਆ ਹੈ। ਇੱਥੇ ਇਹਨਾਂ ਨੇ ਇੱਕ ਲੈਕਚਰ ਹਾਲ ਵੀ ਜਿਹੜਾ ਹੈਗਾ ਇਹਦੇ ਵਿੱਚ ਪਾਇਆ ਹੈ, ਕੰਪਿਊਟਰ ਲੈਬ ਵੀ ਹੈਗੀ ਹੈ, ਨਾਲ ਬੁੱਕਸ ਵੀ ਹੋਰ ਵੀ ਆਪਾਂ ਐਡ ਵੀ ਕਰਾਂਗੇ। ਮਕਸਦ ਇਹ ਹੈ ਕਿ ਜਿਹੜਾ ਇੱਕ ਪੁਰਾਣਾ ਜਿਹੜਾ ਮਸਜਿਦ ਦਾ ਕਨਸੈਪਟ ਸੀਗਾ, ਉਹ ਇਹ ਸਿਰਫ ਇਹ ਨਹੀਂ ਸੀਗਾ ਕਿ ਨਮਾਜ਼ ਦੇ ਵਾਸਤੇ ਹੈ। ਮਸਜਿਦ ਜਿਹੜਾ ਹੈਗਾ ਉਹ ਸਿੱਖਣ ਦੀ ਥਾਂ ਸੀਗੀ। ਉੱਥੇ ਸਹਾਬਾ ਕਿਰਾਮ ਜਿਹੜੇ ਹੈਗੇ ਆ ਉਹ ਵੀ ਬੈਠਦੇ ਸੀਗੇ, ਗੱਲ ਹੁੰਦੀ ਸੀ, ਉਹਨਾਂ ਨੂੰ ਸਮਝਾਇਆ ਵੀ ਜਾਂਦਾ ਸੀਗਾ। ਇਨਫੈਕਟ ਜਿਹੜਾ ਆਪਾਂ ਜੁੰਮੇ ਦਾ ਖੁਤਬਾ ਹੁੰਦਾ ਸੀ, ਜੁੰਮੇ ਦਾ ਖੁਤਬਾ ਜਿਹੜਾ ਹੈਗਾ ਉਹ ਕਦੀ ਇਮਾਮ ਨਹੀਂ ਦਿਆ ਕਰਦੇ ਸੀਗੇ। ਜੁੰਮੇ ਦਾ ਖੁਤਬਾ ਜਿਹੜਾ ਸੀਗਾ ਉਹ ਪਹਿਲਾਂ ਜਿਹੜਾ ਵਕਤ ਦਾ ਬਾਦਸ਼ਾਹ ਹੈ, ਵਕਤ ਦਾ ਖਲੀਫਾ ਹੈ, ਉਹ ਦਿੰਦਾ ਸੀ। ਉਹਦੀ ਆਪਣੀ ਐਡਮਿਨਿਸਟ੍ਰੇਟਿਵ ਜਿਹੜੀ ਚੀਜ਼ਾਂ ਨੇ ਉਹ ਦੱਸਦੇ ਸੀਗੇ ਕਿ ਜੀ ਪ੍ਰਾਇਓਰਿਟੀਜ਼ ਕੀ ਹੋਣੀ ਚਾਹੀਦੀ ਹੈਗੀ ਹੈ ਕੌਮ ਦੀ, ਤੇ ਉਹ ਇੱਕ ਤਰੀਕਾ ਅਪਣਾਉਂਦਾ ਸੀ ਕਿ ਜੀ ਸਾਨੂੰ ਅੱਗੇ ਕਿਸ ਤਰੀਕੇ ਨਾਲ ਅੱਗੇ ਵਧਣਾ ਚਾਹੀਦਾ। ਮੈਨੂੰ ਲੱਗਦਾ ਉਹ ਸਾਨੂੰ ਵਾਪਸ ਲਿਆਉਣ ਦੀ ਲੋੜ ਹੈਗੀ ਹੈ ਕਿ ਜੇ ਆਪਾਂ ਜਿਹੜਾ ਐਕਚੁਅਲ ਵਿੱਚ ਸਾਨੂੰ ਸਿਖਾਇਆ ਗਿਆ ਸੀਗਾ ਉਹਨੂੰ ਵੱਲ ਵਾਪਸ ਚਲੇ ਜਾਈਏ। ਮਸਜਿਦ ਜਿਹੜੀ ਹੈ ਕਿ ਇਹਨੂੰ ਸਿੱਖਣ ਦੀ ਥਾਂ ਵਾਪਸ ਬਣਾਈਏ। ਤੁਸੀਂ ਵੇਖੋ, ਕਰਨਾਟਕਾ ਵਿੱਚ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਇਸ ਤਰੀਕੇ ਦਾ ਕੰਮ ਕੀਤਾ ਹੋਇਆ। ਮਸਜਿਦਾਂ ਵਿੱਚ ਉਹਨਾਂ ਨੇ ਸਟੱਡੀ ਸੈਂਟਰਸ, ਲਾਇਬ੍ਰੇਰੀਜ਼ ਜਿਹੜੀ ਹੈ ਕਿ ਉਹ ਬਣਾਈਆਂ ਨੇ। ਤੇ ਸਾਡੇ ਬੱਚੇ ਇੱਥੇ, ਖਾਸ ਕਰ ਮੈਂ ਵੀ ਵੇਖਿਆ, ਕਿਉਂਕਿ ਮੈਂ ਇੱਥੇ ਰਿਹਾ ਵੀ ਐਸਡੀਐਮ, ਤੇ ਕਈ ਸਾਰੇ ਆਪਣੇ ਜਿਹੜੇ ਪਰਿਵਾਰ ਹੈ ਬਹੁਤ ਗਰੀਬ ਤਬਕੇ ਦੇ, ਉਹਨਾਂ ਦੇ ਕੋਲ ਥਾਂ ਵੀ ਨਹੀਂ ਹੁੰਦੀ, ਉੱਥੇ ਰਹਿਣ ਦੇ ਵਾਸਤੇ ਥਾਂ ਨਹੀਂ ਹੈ, ਉਹ ਬੱਚੇ ਨੂੰ ਪੜ੍ਹਾਉਣ ਦੇ ਵਾਸਤੇ ਕਿੱਥੇ ਥਾਂ ਦੇਵਾਂਗੇ? ਤੇ ਹੁਣ ਜੇ ਬੱਚੇ ਨੇ ਨੀਟ ਦੀ ਤਿਆਰੀ ਕਰਨੀ ਹੈ, ਆਈਆਈਟੀ ਦੀ ਤਿਆਰੀ ਕਰਨੀ ਹੈ, ਉਹਨੇ ਕਿਸੇ ਐਗਜ਼ਾਮ ਦੇ ਵਾਸਤੇ ਤਿਆਰੀ ਕਰਨੀ ਹੈ, ਉਹ ਘਰ ਤੇ ਥਾਂ ਨਹੀਂ ਹੈ ਤੇ ਆਪਾਂ ਉਹਨਾਂ ਨੂੰ ਥਾਂ ਦੇ ਨਹੀਂ ਰਹੇ। ਸਾਡੇ ਕੋਲ ਥਾਂ ਅਵੇਲੇਬਲ ਹੈਗੀ ਹੈ। ਤੇ ਇਸ ਕਰਕੇ ਬੇਨਤੀ ਹੈ ਕਿ ਸਿਰਫ ਇਹੀ ਵਾਲੀ ਮਸਜਿਦ ਨਹੀਂ, ਦੋ ਦੋ ਮਸਜਿਦਾਂ ਹੋ ਗਈਆਂ, ਮੈਂ ਬਾਕੀ ਸਾਰੇ ਜਿਹੜੀ ਆਪਣੀ ਮਸਜਿਦ ਕਮੇਟੀਆਂ ਨੇ ਉਹਨਾਂ ਨੇ ਵੀ ਬੇਨਤੀ ਕਰਾਂਗਾ ਕਿ ਇੱਕ ਵਾਰ ਜ਼ਰੂਰ ਇੱਥੇ ਆ ਕੇ ਵੇਖ ਲਓ। ਤੁਹਾਨੂੰ ਵੀ, ਉਹਨਾਂ ਨੂੰ ਵੀ ਚੰਗਾ ਲੱਗੇਗਾ ਕਿ ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੇ ਆਸ-ਪਾਸ ਦੇ ਜਿਹੜੇ ਗਰੀਬ ਬੱਚੇ ਨੇ, ਉਹਨਾਂ ਨੂੰ ਵੀ ਇੱਕ ਥਾਂ ਮਿਲ ਜਾਵੇ ਕਿ ਉਹ ਮਸਜਿਦ ਨੂੰ ਜਦ ਨਮਾਜ਼ ਨਹੀਂ ਹੋ ਰਹੀ, ਬਾਕੀ ਸਾਰਾ ਸਪੇਸ ਵੀ ਬਿਲਕੁਲ ਅਲੱਗ ਹੈ ਇਹ, ਤੇ ਇੱਥੇ ਆ ਕੇ ਆਪਣਾ ਜਿਹੜਾ ਹੈਗਾ ਤਾਲੀਮ ਪੜ੍ਹ ਸਕਦੇ ਆ, ਅੱਗੇ ਵਧ ਸਕਦੇ ਆ। ਤੇ ਜੇ ਉਹ ਬੱਚੇ ਅੱਗੇ ਵਧਣਗੇ ਤਾਂ ਹੀ ਆਪਣੀ ਕੌਮ ਅੱਗੇ ਵਧ ਸਕਦੀ ਹੈ। ਤੇ ਮੈਂ ਇਸੇ ਲਈ ਬੇਨਤੀ ਕਰਾਂਗਾ ਕਿ ਇਸ ਤਰੀਕੇ ਦੇ ਹੋਰ ਇਨੀਸ਼ੀਏਟਿਵ ਜਿਹੜੀ ਹੈ ਕਿ ਉਹ ਮਾਲੇਰਕੋਟਲਾ ਵਿੱਚ ਵੀ ਅਤੇ ਆਸ-ਪਾਸ ਦੇ ਜਿਹੜੇ ਬਾਕੀ ਜ਼ਿਲ੍ਹੇ ਉਹਨਾਂ ਨੂੰ ਵੀ ਲੈਣ ਦੀ ਲੋੜ ਹੈ।
ਸਰ, ਤੁਸੀਂ ਹੈਲਥ ਦਾ ਉੱਥੇ ਵੀ ਬੁਰਾ ਹਾਲ, ਉਹਦੇ ਬਾਰੇ ਕੀ ਬੋਰਡ ਅੰਡਰ ਹੈ।
ਦੇਖਿਏ, ਬੁਰਾ ਹਾਲ ਕੌਣ ਬਣਾਉਂਦਾ? ਉੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਆਪਾਂ ਦੇਖੋ, ਡਾਕਟਰਸ ਦੀ ਕੋਈ ਕਮੀ ਨਹੀਂ ਹੈਗੀ ਆ। ਜਿਹਦਾ ਛੋਟੀ ਛੋਟੀ ਗੱਲਾਂ ਤੇ ਆਪਾਂ ਇੱਥੇ ਮਾਲੇਰਕੋਟਲਾ ਵਿੱਚ ਕਲਚਰ ਹੈਗਾ ਕਿ ਆਪਾਂ ਅੱਗੇ ਤੋਂ ਵਧਣ ਨਹੀਂ ਦੇਣਾ, ਬਟ ਪਿੱਛੇ ਖਿੱਚਣ ਵਿੱਚ ਆਪਾਂ ਜਿਹੜਾ ਮੌਕਾ ਮਿਲਦਾ ਹੈ ਉਹ ਉਤਾਰਨ ਵਿੱਚ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਉੱਥੇ ਆਪਣੇ ਹੀ ਮੁਲਾਜ਼ਮ ਨੇ, ਜਿਸ ਬੰਦੇ ਨੂੰ, ਜਿਸ ਵਿਅਕਤੀ ਨੂੰ ਉਹ ਹਸਪਤਾਲ 15 ਸਾਲ, 20 ਸਾਲ ਤੋਂ ਚਲਾ ਰਿਹਾ ਹੈ, ਉਹਦੇ ਪਰਿਵਾਰ ਨੂੰ ਚਲਾ ਰਿਹਾ ਹੈ, ਉਹੀ ਵਾਲਾ EMPLOYEE ਜੇ ਉਸੀ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਵਿੱਚ ਲੱਗ ਜਾਏ ਤਾਂ ਫਿਰ ਚੰਗੀ ਗੱਲ ਤਾਂ ਨਹੀਂ ਹੈ ਨਾ। ਇਹ ਤਾਂ ਸੁਧਾਰਨ ਦੀ ਗੱਲ ਹੈਗੀ ਆ। ਆਪਾਂ ਆਪਣੀ ਤਰਫੋਂ ਹੁਣ ਕੋਸ਼ਿਸ਼ ਕੀਤੀ ਹੈਗੀ ਆ, ਕੁਝ ਜਿਹੜੇ ਹੈਗੇ ਆ EMPLOYEES ਕੱਢ ਵੀ ਦਿੱਤੇ ਨੇ। ਹੁਣ ਹੋਰ ਵੀ ਆ ਕੇ ਆਪਾਂ ਕੁਝ ਸਾਡੀ ਨੋਟਿਸ ਵਿੱਚ ਹੈਗੇ ਆ, ਜੇ ਕੋਈ EMPLOYEE ਹੋਰ ਹਸਪੀਟਲ ਨੂੰ ਖਰਾਬ ਕਰੇਗਾ, ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਹੁਣ ਉਹਦਾ ਜਿਹੜਾ ਐਡੀਸ਼ਨਲ ਬਿਲਡਿੰਗ ਦਾ ਪਲਾਨ ਸੀਗਾ, ਉਹ ਕੱਲ੍ਹ ਪਰਸੋਂ ਉਹਦਾ ਟੈਂਡਰ ਵੀ ਲੱਗ ਗਿਆ, 5-4-5 ਕਰੋੜ ਰੁਪਏ ਦਾ ਅਪਰੂਵਲ ਹੈ, ਉਹ ਵੀ ਆਪਾਂ ਅਪਰੂਵਲ ਕੀ ਦਿੱਤੀ ਹੋਈ ਹੈ। ਉੱਥੇ ਆਪਾਂ ਫੈਸਿਲਿਟੀਜ਼ ਵੀ ਐਡ ਕਰਾਂਗੇ, ਸਪੈਸ਼ਲਿਟੀਜ਼ ਵੀ ਐਡ ਕਰਾਂਗੇ। ਇਨਸ਼ਾਅੱਲਾ ਤੁਹਾਨੂੰ ਬਹੁਤ ਜਲਦੀ ਜਿਹੜੀ ਹੈਗੀ ਆ ਉਹਦੇ ਵਿੱਚ ਸੁਧਾਰ ਜਿਹੜਾ ਹੈਗਾ ਉਹ
ਉਹਦੇ ਤਿੰਨ।